ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਜਿਹੜੀ ਆ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰ ਹੈਗੀ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਅਮਰਕੋਟ ਬਿਲਕੁਲ ਨਜ਼ਦੀਕ ਆ ਦੋਸਤੋ, ਲਾਖਣਾ ਪਿੰਡ ਬਿਲਕੁਲ ਰਾਜੋ ਕੇ ਬਿਲਕੁਲ ਨਜ਼ਦੀਕ ਪਿੰਡ ਹੈਗੀ ਆ। ਖਾਸ ਜਿਹੜੀ ਵਿਜ਼ਿਟ ਆ ਤੁਹਾਨੂੰ ਪਿੰਡ ਮਹਿਮੂਦਪੁਰ ਕਰਨੀ ਪਵੇਗੀ। ਵੀਰ ਗੁਰਵੰਤ ਦੇ ਕੋਲੇ ਆਏ ਦੋਸਤੋ। ਵੀਰ ਗੁਰਵੰਤ ਦੇ ਕੋਲ ਜਿਹੜੇ ਐਨੀਮਲ ਨੇ ਅੱਜ ਖਾਸ ਤੌਰ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਪੰਜ ਮੱਝਾਂ ਝੋਟੀਆਂ ਹੋਣਗੀਆਂ ਤੇ ਦੋ ਵਹਿੜਾਂ ਦਿਖਾਵਾਂਗੇ ਆਪਾਂ ਤੁਹਾਨੂੰ ਲਾਸਟ ਤੇ, ਠੀਕ ਆ। ਪਸ਼ੂ ਕਿੰਨੇ ਕੁ ਸੂਏ ਸਵਾਏ ਆ, ਕਿੰਨੇ ਕੁ ਬਿਲਕੁਲ ਅੱਗੇ ਤਿਆਰੀ ਦੇ ਵਿੱਚ ਆ, ਉਹ ਪ੍ਰੋਪਰ ਗੱਲਬਾਤ ਆਪਾਂ ਵੀਰ ਗੁਰਵੰਤ ਦੇ ਨਾਲ ਕਰਾਂਗੇ। ਅੱਜ 6 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਮਾਰਨਿੰਗ ਦੇ 10:30 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, 10:30 ਵਜੇ ਮਾਰਨਿੰਗ ਦਾ ਸਮਾਂ ਹੈ, ਠੀਕ ਹੈ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਭਾਅ ਪੜਤੇ ਵਿੱਚ ਜਿੰਨਾ ਵੀ, ਠੀਕ ਹੈ ਜੀ, ਪਸੰਦ ਆਉਂਦਾ, ਉਹਦੀ ਦੋ ਟਾਈਮ ਦੀ ਤਿੰਨ ਟਾਈਮ ਦੀ ਚੁਆਈ ਆ, ਘਰ ਵਿਜ਼ਿਟ ਕਰਕੇ ਆਪ ਜ਼ਰੂਰ ਕਰ ਲਿਓ। ਨਿਰਖ ਪਰਖ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਹੈ। ਗੱਲਬਾਤ ਲਈ ਚੱਲਦੇ ਹਾਂ ਵੀਰ ਗੁਰਵੰਤ ਦੇ ਕੋਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਪਸ਼ੂਆਂ ਦੀ। ਐਨੀਮਲ ਜਿਹੜੇ ਦੋਸਤੋ ਖਾਸ ਤੌਰ ਤੇ ਇਸ ਘਰੇ ਮੱਝਾਂ ਝੋਟੀਆਂ ਨਾਰਮਲੀ ਆਉਂਦੀਆਂ ਰਹਿੰਦੀਆਂ ਨੇ, ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਚੱਲਦਾ ਆ ਰਿਹਾ, ਠੀਕ ਆ। ਸਮੇਂ ਸਮੇਂ ਦੇ ਨਾਲ ਤੁਸੀਂ ਜਿਹੜਾ ਦੋਸਤੋ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਜਿਹੜੇ ਚੰਗੇ ਵੀ ਆਉਂਦੇ ਆ, ਹੌਲੇ ਭਾਅ ਦੇ ਵੀ ਪਸ਼ੂ ਮਿਲ ਜਾਂਦੇ ਕਿਸੇ ਟਾਈਮ। ਬਾਕੀ ਕਈ ਟਾਈਮ ਜਿਹੜਾ ਦੋਸਤੋ ਪਸ਼ੂ ਦੇ ਹਿਸਾਬ ਦੇ ਨਾਲ ਮੁੱਲ ਹੁੰਦਾ, ਠੀਕ ਆ। ਜਿਹੋ ਜਿਹਾ ਪਸ਼ੂ ਤੁਸੀਂ ਖਰੀਦੋਗੇ ਉਹੋ ਜਿਹਾ ਰੇਟ ਤੁਹਾਨੂੰ ਜਿਹੜਾ ਭਰਨਾ ਪੈਂਦਾ, ਠੀਕ ਆ। ਆਜੋ ਚੱਲਦੇ ਹਾਂ ਗੱਲਬਾਤ ਤੇ ਜੀ। ਹਾਂਜੀ ਵੀਰ ਗੁਰਵੰਤ, ਸਭ ਤੋਂ ਪਹਿਲਾਂ ਭਰਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ ਆ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਹਾਂਜੀ ਵਧੀਆ ਜੀ।
ਠੀਕ ਆ ਗੁਰਵੰਤ ਭਾਈ, ਅੱਜ ਪੰਜ ਤਾਂ ਮੱਝਾਂ ਝੋਟੀਆਂ ਆ ਗਈਆਂ ਤੇ ਦੋ ਵਹਿੜਾਂ ਆਪਣੇ ਕੋਲ।
ਹਾਂਜੀ। ਹਾਂਜੀ, ਦੋ ਵਹਿੜਾਂ ਤੇ ਪੰਜ ਮੱਝਾਂ ਜੀ।
ਠੀਕ ਆ।
ਹਾਂਜੀ।
ਤੇ ਗੁਰਵੰਤ ਭਾਈ, ਪਹਿਲੇ ਨੰਬਰ ਤੇ ਇਹ ਮੱਝ ਵੱਡੇ ਕੱਦ ਕਾਠ ਦੇ ਵਿੱਚ ਦਿਖਦੀ ਪਈ ਆ।
ਹਾਂਜੀ।
ਤੇ ਮੱਝ ਵੀ ਵੇਲ ਵੂਲ ਦੀ ਵੀ ਕਾਫੀ ਵੱਡੀ, ਲੰਬਾਈ ਵੀ ਕਾਫੀ ਆ ਤੇ ਪੁੱਠਾ ਪਾਠਾ ਵੀ ਬੜਾ ਚੌੜਾ। ਕੀ ਡਿਟੇਲ ਆ ਭਰਾ ਇਸ ਮੱਝ ਦੀ? ਸੂਆ ਕਿੰਨਵਾਂ ਸੂਣ ਜਾਰੀ ਅੱਗੇ?
ਤੀਜਾ ਸੂਆ ਸੂ ਵੀਰ ਜੀ ਹੁਣ।
ਤੀਜਾ ਸੂਆ ਸੂਗੀ, ਠੀਕ ਆ।
ਹਾਂਜੀ।
ਤੇ ਦਿਨ ਹਜੇ ਕਿੰਨੀ ਕੁ ਸੰਭਾਵਨਾ ਹੋਊਗੀ ਇਹਦੀ?
ਦਿਨ 15 ਲੈ ਜਾਊ ਵੀਰ ਜੀ।
ਠੀਕ ਆ, 15 ਦਿਨ ਦਾ ਜਿਹੜਾ ਸਮਾਂ ਦੋਸਤੋ ਲੈ ਜਾਊਗੀ, ਠੀਕ ਆ।
ਹਾਂਜੀ, ਬਹੁਤ ਸੋਹਣੀ ਬਣ ਕੇ ਤਿਆਰ ਹੋ ਕੇ ਸੂਗੀ।
ਵੇਖੋ ਜੀ, ਆਹ ਕਰੋ ਚੈੱਕ, ਠੀਕ ਆ। ਥਣ ਤੁਹਾਨੂੰ ਜ਼ਿਆਦਾ ਸੋਹਣਾ ਹੈਗਾ, ਬਾਕੀ ਮੱਝ ਵੱਡੇ ਪੱਲੇ ਦੀ ਆ, ਠੀਕ ਆ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਇੱਕ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਪਸ਼ੂ ਹੁੰਦੇ ਆ, ਇੱਕ ਵੱਡੇ ਕੱਦ ਕਾਠ ਦੇ ਉੱਚੇ ਪਸ਼ੂ ਹੁੰਦੇ ਆ। ਇਹ ਉਹਨਾਂ ਮੱਝਾਂ ਦੇ ਵਿੱਚੋਂ ਆ, ਵੱਡੀ ਮੱਝ ਕਵਾਂਗੇ ਆਪਾਂ, ਠੀਕ ਆ। ਫੁੱਲ ਸਾਈਜ਼ ਆ, ਵੱਡਾ ਸਾਈਜ਼ ਆ, ਠੀਕ ਆ। ਕੱਦ ਵੀ ਵੱਡਾ, ਵੇਲ ਵੀ ਲੰਬਾਈ ਪੱਖੋਂ ਵੀ ਪੂਰੀ ਆ। ਤੇ ਦਿਨ ਕਿੰਨੇ ਦੱਸੇ ਵੀਰ ਗੁਰਵੰਤ?
ਇਹ ਦਿਨ 15 ਲੈ ਜਾਊ ਵੀਰ ਜੀ।
15 ਕੁ ਦਿਨ ਲੈ ਜਾਊਗੀ।
ਆਹੋ, ਉਧਰੋਂ ਹਰਿਆਣੇ 'ਚੋਂ ਆਈ ਵੀਰ ਜੀ ਮੱਝ।
ਤੇ ਕੁਛ ਕੋਈ ਦੱਸਿਆ ਗਿਆ ਪਿੱਛੋਂ ਆਪਣਾ ਕੋਈ ਰਿਕਾਰਡ ਕੋਡ ਦਾ ਕੀ ਹਿਸਾਬ ਕਿਤਾਬ ਸੀ ਇਹਦਾ?
ਹਾਂਜੀ, ਆਪਾਂ ਨੇ ਹੁਣ ਇੱਧਰੋਂ ਆਪਦੇ ਇਲਾਕੇ 'ਚ ਲਈ, ਪਰ ਉਧਰੋਂ ਲਿਆਇਆ ਦੂਜੇ ਸੂਏ ਹਰਿਆਣੇ 'ਚੋਂ।
ਠੀਕ ਆ।
ਹਾਂਜੀ।
ਤੇ ਆਪਾਂ ਤਾਂ ਇੱਧਰੋਂ ਲਈ ਆ, ਦੂਜੇ ਸੂਬੇ 'ਚ ਕੋਈ ਵੀਰ ਲੈ ਕੇ ਆਇਆ ਸੀਗਾ।
ਆ ਉਹ ਲਿਆਇਆ ਉਧਰੋਂ, ਆਂਦਾ ਮੈਂ ਹਰਿਆਣੇ 'ਚੋਂ ਲੈ ਕੇ ਆਇਆ।
ਠੀਕ ਹੈ ਵੀਰੇ।
ਹਾਂਜੀ।
ਤੇ ਗੁਰਵੰਤ ਭਾਈ ਖੁੱਲ੍ਹ ਕੇ ਨੂੰ ਮੱਝ ਵੱਡੀ ਆ ਦੋਸਤੋ, ਕੱਦ ਕਾਠੀ ਬਹੁਤ ਉੱਚਾ ਹੈਗਾ। ਵੀ ਜਿਹੜੇ ਵੀਰ ਨੇ ਖਾਸੇ ਤੌਰ ਤੇ ਚਲੋ ਚੰਗਾ ਪਸ਼ੂ ਲੈਣਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਚੰਗਾ ਖੁੱਲ੍ਹੇ ਪਿੰਡੇ ਵਾਲਾ ਪਸ਼ੂ ਲੱਭਦੇ ਹੋ ਤੁਸੀਂ, ਤੇ ਇਹ ਮੱਝ ਨੂੰ ਜਿਹੜੀ ਤੁਸੀਂ ਦੋਸਤੋ ਹੱਥ ਪਾ ਸਕਦੇ ਹੋ, ਕਿਉਂਕਿ ਦੁੱਧ ਵੀ ਜਿਹੜਾ ਦੇਖੀਏ ਜੇ ਇਹੋ ਜਿਹੀ ਮੱਝ ਨੇ ਦੋਸਤੋ ਵੀ 13 14 14 15 ਲੀਟਰ ਨੋਰਮਲ ਜੀ ਗੱਲ ਆ, ਬਾਕੀ ਸੇਵਾ ਦਾ ਹੁੰਦਾ ਦੁੱਧ। ਇੰਨਾ ਕੁ ਜਿਹੜਾ ਮਿਲਕਿੰਗ ਆ ਦੋਸਤੋ ਇਸ ਮੱਝ ਨੂੰ ਕਰਾਉਣੀ ਚਾਹੀਦੀ।
17 ਤੋਂ 18 ਕਿਲੋ ਵੀਰ ਜੀ ਆਂਦਾ ਚੋਇਆ ਮੈਂ।
17 ਕਿਲੋ ਜੀ ਦੂਜੇ ਸੂਬੇ 'ਚ।
ਹਾਂਜੀ ਹਾਂਜੀ, ਦੂਜੇ ਸੂਏ।
ਠੀਕ ਆ। ਆਹ ਦੇਖੋ ਜੀ, ਬਾਕੀ ਅਜੇ ਘੱਟੋ ਘੱਟ ਤੁਸੀਂ ਕਹਿੰਦੇ 15 ਕੁ ਦਿਨ ਤਾਂ ਫਿਰ ਲੈਵਲ ਉਹ ਬੜਾ ਖੁੱਲ੍ਹਾ ਬਣਾਊਗੀ ਅਜੇ।
ਹਾਂਜੀ ਹਾਂਜੀ।
ਠੀਕ ਆ। ਹਵਾਨੇ ਵੱਲੋਂ ਜੇਕਰ ਦੋਸਤੋ ਆਪਾਂ ਦੇਖੀਏ ਤੇ ਸਮਾਂ ਪਾ ਕੇ ਪਸ਼ੂ ਨੇ ਬੰਨਣਾ ਹੁੰਦਾ, ਤੇ ਲਾਏ ਪਸ਼ੂ ਜਿਹੜਾ ਹੈਗਾ ਪਿਆ ਹੈ ਤਕਰੀਬਨ ਆਲਮੋਸਟ। ਤੇ ਥਣ ਥੁਣ ਵੀ ਵੇਖੋ ਤੁਸੀਂ, ਬਿਲਕੁਲ ਮੋਟਾ ਥਣ ਆ, ਬਿਲਕੁਲ ਮੁੱਠੀ ਵਾਲਾ ਥਣ ਆ। ਠੀਕ ਆ, ਠੀਕ ਆ। ਤੇ ਗੁਰਵੰਤ ਵੀਰੇ ਲੈ ਦੇ ਕਿੰਨੇ ਕੁ ਦੀ ਆਪਾਂ ਕਰਦੇ ਪਏ, ਮੁੱਲ ਕੀ ਇਹਦਾ?
ਇਹਦਾ ਲੈ ਦੇ ਮੁੱਲ ਵੀਰ ਜੀ 1,10,000 ਆ। ਉਂਝ ਕਰਨ ਨੂੰ ਭਾਵੇਂ 1.25 ਲੱਖ ਕੀਤੀ ਜਾਈਏ, ਪਰ 1,10,000 ਦੀ ਆਪਾਂ ਦੇ ਦੇਣਾ।
ਠੀਕ ਹੈ ਜੀ।
ਹਾਂਜੀ
1,10,000 ਦੀ ਮਤਲਬ ਕਿ ਦੇ ਲੈ ਹੋਵੇਗੀ, ਕੋਈ ਮਾਨਤਾਨ ਹੋ ਜਾਊਗਾ ਉਹਦੇ 'ਚ?
ਹਾਂਜੀ। ਆਜੋ, ਕੋਈ ਮੌਕੇ ਤੇ ਹੋ ਜਾਊਗਾ ਮਾਨਤਾਨ ਜੀ।
ਠੀਕ ਆ। ਲਓ ਵੀ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ, ਜਿੰਨੀ ਵੀ ਗੁੰਜਾਇਸ਼ ਹੋਈ ਵਿੱਚੋਂ ਜ਼ਰੂਰ ਆ। ਬਾਕੀ ਦੂਰ ਤੋਂ ਥੋੜ੍ਹਾ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇਕੱਲੀ ਕਹਿਣ ਦੀ ਗੱਲ ਨਹੀਂ ਵੀ ਮੱਝ ਕੋਈ ਛੋਟੀ ਜਿਹੀ ਨਹੀਂ ਗੀ, ਵੱਡੇ ਕੱਦ ਕਾਠ ਦੇ ਵਿੱਚ ਮੱਝ ਆ। ਠੀਕ ਆ, ਤਕਰੀਬਨ ਫੁੱਲ ਸਾਈਜ਼ ਆ, ਫੁੱਲ ਹਾਈਟ ਆ। ਜ਼ਰੂਰ ਤੁਸੀਂ ਸੰਪਰਕ ਕਰ ਲਿਓ। 1,10,000 ਲੈ ਦੇ ਆ, ਠੀਕ ਆ। ਬਾਕੀ ਜੋ ਵੀ ਮੌਕੇ 'ਤੇ ਹੋਵੇਗਾ ਮਾਨਤਾਨ। ਇਸ ਤੋਂ ਬਾਅਦ ਜਿਹੜੀ ਸੈਕਿੰਡ ਨੰਬਰ 'ਤੇ ਵੀਰ ਇਹ ਮੱਝ ਆ, ਇਹਦੀ ਕੀ ਡਿਟੇਲ ਹੁਣ?
ਇਹ ਦੂਜਾ ਸੂਆ ਸੂਣੀ ਵੀਰ ਜੀ ਝੋਟੀ।
ਅਜੇ ਸੂਣੀ ਹੈ।
ਹਾਂਜੀ
ਠੀਕ ਆ, ਹੈ ਵੀ ਪੂਰੀ ਰਾਜੀ ਹੈ ਨਾ, ਗੋਲ ਹੀ ਹੈ ਸਾਰੇ ਪਾਸਿਓਂ।
ਹਾਂਜੀ ਹਾਂਜੀ।
ਤੇ ਹੈ ਤਿਆਰੀ ਦੇ ਵਿੱਚ, ਵੈਸੇ ਦਿਨ ਲਿਜਾਂਦੀ ਕੋਈ ਦੋ ਚਾਰ?
ਦਿਨ ਇਹ 5-6 ਲੈ ਜਾਊ, ਪਰ ਫੁੱਲ ਬਣੀ ਤਿਆਰ ਹੋਈ ਝੋਟੀ।
ਠੀਕ ਆ, ਠੀਕ ਆ।
ਹਾਂਜੀ, ਅਜੇ 5-6 ਦਿਨ ਲੈ ਜਾਊ।
ਤੇ ਸੂਆ ਕਰਵਾ ਤੇ ਦੂਜਾ ਕਿ ਤੀਜਾ?
ਨਹੀਂ, ਦੂਜਾ ਸੂਆ ਸੂਣੀ ਹੁਣ।
ਅੱਛਾ, ਸੂਆ ਦੂਜਾ ਦੋਸਤੋ ਵੀਰਾਂ ਦਾ ਵੀ ਸੂਣੀ ਆ, ਠੀਕ ਆ। ਤੇ ਆਹ ਇੱਕ ਵਾਰੀ ਤੁਸੀਂ ਫੇਸ ਦੇਖੋ, ਠੀਕ ਹੈ ਜੀ। ਆਹ ਫੇਸ ਦੀ ਕੁਆਲਿਟੀ ਜੇ, ਠੀਕ ਆ। ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ ਤੇ ਪੂਰੀ ਰਾਜੀ ਵਜਨ ਵਾਲੀ ਜਿਹੜੀ ਮੱਝ ਆ ਦੋਸਤੋ, ਠੀਕ ਆ। ਆਹ ਜਿਹੜਾ ਵਜਨ ਵਟਾ ਕਾਫੀ ਜ਼ਿਆਦਾ ਮੱਝ ਦਾ, ਤੇ ਹਵਾਨਾ ਤੁਸੀਂ ਬਿਲਕੁਲ ਆ ਵੇਖ ਕੇ ਚੈੱਕ ਕਰੋ। ਜਿਹੋ ਜਿਹਾ ਪਸ਼ੂ ਹੁੰਦਾ, ਮਧਰੀ ਡੌਲੀ ਦਾ ਪਸ਼ੂ ਹੁੰਦਾ, ਉਸ ਹਿਸਾਬ ਦੇ ਵਿੱਚ ਇਹ ਮੱਝ ਆ। ਹਾਈਟ ਜਿਹੜੀ ਆ ਮੀਡੀਅਮ ਆ, ਪਰ ਪੂਰੀ ਗੁੰਦਮੇ ਸਰੀਰ ਦੀ ਆ, ਠੀਕ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਇੱਕ ਵਾਰੀ। ਆ ਕਰੋ ਚੈੱਕ ਜੀ। ਤਿਆਰੀ ਦੇ ਵਿੱਚ ਹੀ ਸਮਝੋ ਘੱਟੋ ਘੱਟ ਵੀ ਕੋਈ 5-6 ਦਿਨ, 5-6 ਦਿਨ ਹਜੇ ਜ਼ਰਾ ਸਮਾਂ ਲੈ ਜਾਊਗੀ। ਬਾਕੀ ਜੇਕਰ ਕੋਈ ਦੂਰ ਦੁਰਾਡੇ ਵੀਰ ਲੈ ਕੇ ਜਾਂਦਾ, ਸਫ਼ਰ ਦੇ ਦੌਰਾਨ ਹੋ ਸਕਦਾ ਵੀ ਕੋਈ 2-4 ਦਿਨਾਂ ਤੱਕ ਵੀ ਸੂਪੇ, ਠੀਕ ਆ। ਤੇ ਆਪਦੇ ਵੱਲੋਂ ਜਿਹੜੀ ਪੂਰੀ ਤਿਆਰੀ ਕਰੀ ਬੈਠੀ ਆ। ਹੁਣ ਉੱਪਰ ਜਿੰਨੇ ਦਿਨ ਲੈ ਜਾਊਗੀ ਦੋਸਤੋ, ਉਹ ਵਾਧੇ ਬੰਦੇ ਹੀ ਹੈਗੀ ਆ ਵੀ ਘੱਟੋ ਘੱਟ ਵੀ ਚਲੋ ਹੋਰ ਬਣਾ ਥਣਾ ਜਿਹੜਾ ਪਸ਼ੂ ਉਹ ਤਿਆਰ ਕਰ ਲੂਗਾ।
ਆ ਕਰੋ ਚੈੱਕ, ਠੀਕ ਆ। ਪੂਰੀ ਸੇਵਾ ਦੇ ਵਿੱਚ ਆ, ਪੂਰੀ ਜਿਹੜੀ ਆ ਪਾਲਣ ਹੈਗੀ ਆ ਦੋਸਤੋ, ਕੇਅਰਿੰਗ ਦੇ ਵਿੱਚ ਰਹੀ ਹੈਗੀ ਆ, ਕਿਉਂਕਿ ਇਹੋ ਜਿਹਾ ਪਸ਼ੂ ਆ ਸੇਵਾ ਕਰਕੇ ਪੂਰਾ ਜਿਹੜਾ ਦੋਸਤੋ ਬਣਦਾ ਹੈਗਾ। ਕਾਫੀ ਮਿਹਨਤ ਲੱਗਦੀ ਪਸ਼ੂ ਪੂਰਾ ਇੱਥੋਂ ਤੱਕ ਲਿਆਉਣ ਦੇ ਵਿੱਚ, ਠੀਕ ਆ।
ਆ ਜਾ।
ਜ਼ੋਰ ਵੀ ਪੂਰਾ ਮਾਰਦੀ ਪਈ ਗੁਰਵੰਤ।
ਹਾਂਜੀ, ਜਦੋਂ ਪਲੀ ਹੈ ਤੇ ਫਿਰ ਜ਼ੋਰ ਤੇ ਮਾਰੂਗੀ।
ਹਾਂ, ਆਹ ਜ਼ੋਰ ਵਾਲੇ ਪਸ਼ੂ ਨੇ ਜ਼ੋਰ ਮਾਰਨਾ ਅਕਸਰ।
ਹਾਂਜੀ।
ਆਹ ਦੇਖੋ ਜੀ, ਠੀਕ ਆ।
ਪਹਿਲੇ ਸੂਏ ਦੁੱਧ ਕਹਿੰਦੇ 12 ਕਿਲੋ ਦਿੱਤਾ ਨੇ।
ਪਹਿਲੇ ਸੂਏ ਜੀ, ਬਿਲਕੁਲ।
ਹਾਂਜੀ।
ਜਿਹੋ ਜਿਹਾ ਹਵਾਨਾ ਸਟਰਕਚਰ ਹੈਗਾ ਜੀ, ਬਾਡੀ ਬਣਤਰ ਦੀ ਜਿਵੇਂ ਦੀ ਮੱਝ ਆ, ਠੀਕ ਆ।
ਹਾਂਜੀ। ਥਾਣੇ ਇਹਦੀ ਖੁੱਲੀ ਆ, 12 ਕਿਲੋ ਆਂਦਾ ਵੀ ਇਹਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਆਹ ਕਰੋ ਚੈੱਕ, ਠੀਕ ਆ। ਪਹਿਲੇ ਸੂਏ ਫਸਟ ਟਾਈਮਰ ਸੀ ਜਦੋਂ ਦੋਸਤੋ 12 ਕੁ ਕਿਲੋ ਦੀ ਕਪੈਸਿਟੀ ਰਹੀ ਹੈ ਇਹਦੀ, ਠੀਕ ਆ। ਹੁਣ ਜਿਹੜਾ ਦੋਸਤੋ ਬਾਕੀ ਸੇਵਾ ਦਾ ਦੁੱਧ ਹੁੰਦਾ ਜਦੋਂ ਭਰਿਆ ਭਾਂਡਾ ਹੋਵੇ, ਕੋਈ ਗਾਰੰਟੀ ਤਾਂ ਨਹੀਂ ਦਿੱਤੀ ਜਾਂਦੀ ਗੀ, ਪਰ ਵੇਖ ਕੇ ਲੱਗਦਾ ਵੀ ਇਹੋ ਜਿਹੇ ਪਸ਼ੂ ਨੂੰ ਜਿਹੜਾ ਦੋਸਤੋ ਨਾਰਮਲੀ 11 12 11 12 ਕੋਈ ਕਹਿ ਦੇਣਾ ਕੋਈ ਝੂਠੀ ਗੱਲ ਵੀ ਨਹੀਂ ਹੈਗੀ ਗੀ, ਤੇ ਐਰਕੀ ਪਲੱਸ ਵੀ ਹੋ ਸਕਦਾ, ਠੀਕ। ਬਾਕੀ ਹਰ ਇੱਕ ਦੀ ਆਪੋ ਆਪਣੀ ਸੇਵਾ, ਕੋਈ ਚੰਗੀ ਸੇਵਾ 'ਚ ਲੈ ਜਾਂਦਾ। ਤੇ ਗੁਰਵੰਤ ਵੀਰੇ ਲੈ ਦੇ ਕੀ ਹੁੰਦਾ?
ਇਹਦਾ ਲੈ ਦੇ ਮਤਲਬ ਵੀਰ ਜੀ 85,000।
85 ਆ, ਠੀਕ ਆ।
ਹਾਂਜੀ।
85,000 ਆ ਦੋਸਤੋ, ਠੀਕ ਆ। ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਸਾਰੇ ਪਸ਼ੂਆਂ ਦੇ ਵਿੱਚੋਂ ਮਾਨਤਾਨ ਹੋਊਗਾ, ਕੋਈ ਇਕੱਲੇ ਇਕੱਲੇ ਪਸ਼ੂ ਦੇ, ਠੀਕ ਆ।
ਪੂਰੀ ਜਾਤ ਪਾਤ ਵਾਲੀ ਝੋਟੀ, ਮੋਹਰਾ ਨਸਲ ਚ ਆਉਂਦੀ।
ਹਾਂ ਹਾਂ ਹਾਂ, ਨਹੀਂ ਚੰਗੀ ਆ ਝੋਟੀ, ਜਿੰਨੀ ਵੀ ਆ ਪੂਰੀ ਚੰਗੀ ਆ।
ਹਾਂਜੀ ਹਾਂਜੀ।
ਆਹ ਥਣਾਂ ਤੋਂ ਦੇਖੋ ਇੱਕ ਵਾਰੀ, ਆਹ ਕਰੋ ਚੈੱਕ, ਠੀਕ ਹੈ ਜੀ। ਇਹੋ ਜਿਹਾ ਥਣ ਲੱਗਾ ਜੇ, ਬਿਲਕੁਲ ਨੋਕ ਵਾਲਾ ਥਣ ਆ। ਆਹ ਕਰੋ ਚੈੱਕ।
ਠੰਡੀ ਧੀਰੀ ਆ, ਉਂਝ ਉਹੋ ਜਿਹੀ ਗੱਲ ਨਹੀਂ ਕਿ ਵੇਖ ਕੇ ਪਸ਼ੂ ਡਰਦੇ ਹੋ, ਡਰਨ ਡੁਰਨ ਵਾਲਾ ਕੰਮ ਨਹੀਂ।
ਨਹੀਂ ਡਰਨ ਵਾਲੀ ਤਾਂ ਗੱਲ ਹੀ ਕੋਈ ਨਹੀਂ।
ਹਾਂਜੀ।
ਤੇ 85,000 ਨੈਟ ਹੋ ਗਿਆ ਨਾ ਜਿਆਦਾ,
ਹਾਂਜੀ ਵੀਰ ਜੀ, ਇਹਦਾ 85,000 ਸਹੀ ਮੁੱਲ।
ਸਹੀ 85 ਹੋ ਗਿਆ ਦੋਸਤੋ। ਬਾਕੀ ਮੌਕਾ ਤੁਸੀਂ ਵੇਖ ਲਿਓ, ਗੱਲਬਾਤ ਤੁਸੀਂ ਕਰਨੀ ਹੈ, ਜਿੱਥੋਂ ਤੱਕ ਵੀ ਤੁਸੀਂ ਤਾਲਮੇਲ ਆਪਣਾ ਬਣਾ ਸਕਦੇ ਜੀ ਉੱਥੋਂ ਤੱਕ ਬਣਾ ਕੇ ਜਿਹੜਾ ਤੁਸੀਂ ਪਸ਼ੂ ਜਿਹੜਾ ਖਰੀਦ ਸਕਦੇ ਹੋ। ਇਸ ਤੋਂ ਬਾਅਦ ਅਗਲੀ ਮੱਝ ਇਹ ਵੀ ਸੂਈ ਆ, ਸੂਈ ਆ।
ਹਾਂਜੀ, ਇਹ ਵੀ ਸੂਈ ਵੀਰ ਜੀ।
ਸੂਆ ਇਹਦਾ ਕਿੰਨਾ ਜੀ?
ਇਹ ਤੀਜਾ ਸੂਆ ਸੂਈ।
ਤੀਜਾ ਨੇ, ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ।
ਤੇ ਚਵਾਈ ਗੁਰਵੰਤ ਭਾਈ ਸੁਬਾਹ ਕਿੰਨੇ ਕੁ ਵਜੇ ਕਰ ਲਈ ਸੀ?
ਇਹਦੀ 6 ਵਜੇ ਦੀ ਚਵਾਈ ਸਿਰ ਦੀ।
ਮਾਰਨਿੰਗ 6 ਵਜੇ ਦੀ, ਠੀਕ ਆ।
ਹਾਂਜੀ।
ਵੀਡੀਓ ਦਾ ਟਾਈਮ ਦਾ ਜਿਹੜਾ ਦੋਸਤੋ ਨੋਟ ਕਰ ਲਿਓ, 10:30 ਵਜੇ ਦਾ ਜਿਹੜਾ ਟਾਈਮ ਹੈਗਾ ਆਪਣਾ ਮਾਰਨਿੰਗ ਦਾ, ਠੀਕ ਆ। ਤੀਜਾ ਸੂਆ ਸੂਈ, ਬਿਲਕੁਲ ਜੀ ਬਿਲਕੁਲ।
ਸ਼ਾਮ ਦੇ ਟਾਈਮ ਤੇ ਬਹੁਤ ਚੰਗੀ ਬਣਦੀ ਮੱਝ। ਹਾਂਜੀ।
ਆਹ ਕਰੋ ਜੀ, ਆਹ ਫੇਸ ਦੇਖੋ, ਠੀਕ ਆ। ਤੇ ਮਗਰ ਬੱਚਾ ਇਹਦੇ ਵੀਰ ਕੀ ਸੀਗਾ?
ਮਗਰ ਇਹਦੇ ਕੱਟੀ ਆ ਗਈ ਜੀ ਹੋਵੇ।
ਕੱਟੀ ਆ ਗਈ। ਇਹੋ ਮਗਰ ਖੜੀ ਵੱਡੀ ਕੱਟੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਕੱਟੀ ਵੀ ਪੂਰੀ ਪਲੀ ਪਲਾਈ ਕੱਟੀ ਆ ਪੂਰੀ ਮਗਰ।
ਕੱਟੀ ਬਹੁਤ ਸੋਹਣੀ। ਹਾਂਜੀ।
ਦਿਨ ਕਿੰਨੇ ਦੱਸਿਆ ਜੀ?
ਦਿਨ ਸੂਈ ਨੂੰ 20 ਹੋ ਗਈ।
20 ਕੁ ਦਿਨ ਹੋ ਗਏ, ਠੀਕ ਆ।
ਹਾਂਜੀ।
20 ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ। ਆ ਬਿਲਕੁਲ ਜਿਹੜੀ ਕੱਟੀ ਤੁਸੀਂ ਵੇਖ ਰਹੇ ਹੋ, ਆ ਕੱਟੀ ਹੈਗੀ ਨਾਲ, ਠੀਕ ਆ। ਤੇ 20 ਕੁ ਦਿਨ ਦਾ ਸਮਾਂ ਹੈ। ਤੇ ਹੁਣ ਨੈਟ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਹਾਜ਼ਰ ਕੀ ਹੈ ਥੱਲੇ ਦੇ?
ਇਹਦੇ ਥੱਲੇ ਸਹੀ ਦੁੱਧ 12 ਕਿਲੋ ਹੋਵੇ ਜੀ।
12 ਕਿਲੋ ਆ।
ਹਾਂਜੀ, ਹੁਣ ਇਸ ਟਾਈਮ ਤੇ।
ਕੋਈ ਵੀਰ ਆ ਕੇ ਦੋ ਟਾਈਮ ਚੋਲੇ ਹੈ,
ਹਾਂਜੀ, ਦੋ ਟਾਈਮ ਆਪਦੀ ਅਗਲਾ ਤਸੱਲੀ ਕਰ ਸਕਦਾ।
ਠੀਕ ਆ ਭਰਾ। ਤੇ ਗੁਰਵੰਤ ਵਿਖਾਈਏ ਖੋਲ ਕੇ। ਲਓ ਵੀ ਦੋਸਤੋ, ਤੀਜਾ ਸੂਆ ਸੂਈ ਆ ਤੇ 12 ਕਿਲੋ ਜਿਹੜਾ ਨੈਟ ਦੁੱਧ ਤੋਲਮਾ ਹੈਗਾ, ਠੀਕ ਆ।
ਇਹ ਨੀਲੀ ਚ ਆਉਂਦੀ ਹੈ।
ਤੇ ਨੀਲੀ ਦੇ ਵਿੱਚ ਵੀਰਾਂ ਦਾ ਵੀ ਨੀਲੀ ਪੱਖ ਆ ਜਾਂਦਾ, ਤੇ ਹਵਾਨੇ ਦੇ ਵੀ ਬਿਲਕੁਲ ਡਾਟ ਸਪੋਟ ਦਾ ਨਿਸ਼ਾਨ ਹੈਗਾ, ਤੇ ਮਗਰਲੇ ਪੈਰ ਵੀ ਧੋਤੇ ਆ। ਸਿੰਗੀ ਸੁੰਗੀ ਸੋਹਣੀ ਆ ਤੇ ਮੱਥਾ ਬੱਲਾ, ਠੀਕ ਆ। ਤੇ ਬਿਲਕੁਲ ਪਤਲਾ ਜਿਹਾ ਚੰਮ ਹੈਗਾ। ਜੇ ਚਮੜੀ ਦੀ ਗੱਲ ਕਰੀਏ, ਸਕਿਨ ਬਿਲਕੁਲ ਆਪਾਂ ਕਹਿ ਦਿੰਦੇ ਹਾਂ ਨਾ ਜਿਵੇਂ ਕਾਗਜ਼ ਵਰਗੀ ਆ। ਆ ਕਰੋ, ਠੀਕ ਆ। ਤਕਰੀਬਨ 12 ਕਿਲੋ ਵਾਲੀ ਆ। ਚਵਾਈ ਲਈ ਤੁਸੀਂ ਘੱਟੋ ਘੱਟ ਵੀ ਤਸੱਲੀ ਕਰਨੀ ਹੋਵੇ ਤਾਂ 2 ਟਾਈਮ ਦੀ ਚਵਾਈ ਕਰ ਲਓ ਬੇਸ਼ੱਕ। ਹਵਾਨਾ ਸੋਹਣਾ ਲੱਗਾ ਤੇ ਚਵਾਈ ਜਿਹੜੀ ਮਾਰਨਿੰਗ ਅੱਜ 6 ਵਜੇ ਹੋਈ ਆ। ਬੇਸ਼ੱਕ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਆ ਤੇ ਸ਼ਾਮ ਨੂੰ ਅੱਜ 6 ਮਾਰਚ ਨੂੰ ਤੁਸੀਂ ਘੱਟੋ ਘੱਟ ਵੀ 6 ਵਜੇ ਚਵਾਈ ਵੀ ਕਰ ਸਕਦੇ ਹੋ ਇਸ ਦੀ ਘਰੇ ਵਿਜ਼ਿਟ ਕਰਕੇ। ਤੇ ਕਿੰਨੇ ਦੀ ਦੇ ਲਾ ਕਰ ਦਈਏ ਵੀਰੇ ਫਿਰ?
ਇਹਦਾ ਵੀਰ ਜੀ ਸਹੀ ਮੁੱਲ 90,000 ਜਿਹੜਾ ਲੈ ਦੇ ਆ।
90,000।
ਹਾਂਜੀ।
ਠੀਕ ਹੈ ਵੀਰੇ। ਤੇ ਬਾਕੀ ਜਿਹੜਾ ਦੋਸਤੋ ਮਾਨਤਾਨ ਉਹ ਵੀ ਹੋ ਜਾਊਗਾ, ਕੋਈ ਫਿਕਸ ਪ੍ਰਾਈਸ ਨਹੀਂ। ਬਾਈ ਗੁਰਵੰਤ, ਜਿੰਨੇ ਵੀ ਆਪਾਂ ਦੱਸਾਂਗੇ ਕੋਈ ਪੱਕਾ ਫਿਕਸ ਨਹੀਂਗਾ, ਵਿੱਚੋਂ ਥੋੜੀ ਬਹੁਤਾ ਛੋੜ ਛਾਪਾ ਹੋ ਜਾਊਗਾ।
ਹਾਂਜੀ, ਕੋਈ ਮਾਨਤਾਨ ਹੋ ਜਾਊਗਾ ਜੀ। ਹਾਂਜੀ, ਹੋ ਜਾਊਗਾ ਜੀ।
ਠੀਕ ਆ। ਤੇ ਇਸ ਤੋਂ ਜਿਹੜੀ ਨੈਕਸਟ ਆਪਾਂ ਤੁਹਾਨੂੰ ਦੋਸਤੋ ਇਹ ਮੱਝ ਦਿਖਾਉਣ ਲੱਗੇ ਆ, ਇਹ ਵੀ ਸੂਈ ਆ। ਸੂਈ ਕਿ ਸੂਣ ਵਾਲੀ ਆ?
ਨਹੀਂ, ਸੂਈ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ।
ਸੂਈ ਆ। ਤੀਜਾ ਦਿਨ ਹੋ ਗਿਆ ਦੋਸਤੋ, ਜਿਹੜੀ ਇਹ ਬਿਲਕੁਲ ਸਕਰੀਨ ਤੇ ਤੁਸੀਂ ਇਹ ਮੱਝ ਦੇਖ ਰਹੇ ਹੋ। ਠੀਕ ਆ। ਤੇ ਸੂਆ ਵੀ ਤੀਜਾ ਹੀ ਆ?
ਸੂਆ ਤੀਜਾ, ਤੀਜਾ ਸੂਈ।
ਤੀਜਾ ਹੋਵੇ, ਤੀਜਾ ਸੂਈ ਆ।
ਹਾਂਜੀ।
ਠੀਕ ਆ। ਸੂਆ ਤੀਜਾ ਵੀਰ ਕਹਿੰਦਾ ਦੋਸਤੋ ਵੀ ਗੁਰਵੰਤ ਬਾਈ ਕਹਿੰਦਾ ਵੀ ਤੀਜਾ ਸੂਆ। ਬਾਕੀ ਤੁਹਾਡੀ ਸਮਝ ਆ, ਸੋਚ ਸਮਝ ਆ, ਕਿਉਂਕਿ ਵਪਾਰ ਦੀ ਲਾਈਨ ਆ, ਜਿੱਥੋਂ ਪਸ਼ੂ ਆਪਾਂ ਅੱਗੋਂ ਲੈ ਕੇ ਆਉਣੇ ਆ। ਦੂਜਾ ਵੀ ਕਹਿ ਦਿੱਤਾ ਜਾਂਦਾ ਜਿੱਥੋਂ ਲੈ ਕੇ, ਤੀਜਾ ਵੀ ਕਹਿ ਦਿੱਤਾ ਜਾਂਦਾ, ਪਰ ਜਦੋਂ ਤੁਸੀਂ ਲੈ ਕੇ ਜਾਣੀ ਤੀਜਾ ਮੰਨ ਕੇ ਲੈ ਜਾਓ, ਚੌਥਾ ਮੰਨ ਕੇ ਲੈ ਜਾਓ। ਪਸ਼ੂ ਦੀ ਬਾਡੀ ਬਣਤਰ ਵੇਖ ਕੇ ਤੁਸੀਂ ਬੇਸ਼ੱਕ ਲੈ ਜਿਓ, ਦੁੱਧ ਵੇਖ ਕੇ ਜ਼ਰੂਰ ਲੈ ਜਿਓ। ਠੀਕ ਆ। ਤੇ ਗੁਰਵੰਤ ਬਾਈ, ਇਹਦੇ ਥੱਲੇ ਬੱਚਾ ਕੀ ਆ?
ਇਹਦੇ ਮਗਰ ਕੱਟੀ ਆ ਗਈ ਜੀ।
ਕੱਟੀ ਇਹਦੇ ਮਗਰ ਵੀ ਆ।
ਹਾਂਜੀ,
ਤੇ ਕਿੰਨੇ ਕੁ ਦਿਨ ਦੱਸਿਆ ਸੂਈ ਨੂੰ?
ਤੀਜਾ ਦਿਨ ਹੋਇਆ ਜੀ ਸੂਈ ਨੂੰ।
ਤੀਜਾ ਹੀ ਸੂਆ ਮੰਨ ਕੇ ਦੋਸਤੋ ਲੈ ਜਿਓ ਤੇ ਤੀਜਾ ਹੀ ਦਿਨ।
ਹਾਂਜੀ, ਉਹ ਗਿੱਲਾ ਨਾੜੂ ਜੀ। ਹਾਂਜੀ,
ਗਿੱਲਾ ਨਾੜੂ ਬੱਚਾ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਤੋੜ ਕੇ ਦਿਖਾਈ। ਤੇ ਹੁਣ ਬੌਲੇ ਦੇ ਵਿੱਚ ਕਿੰਨਾ ਕੁ ਵੀਰ ਚੱਲ ਰਿਹਾ?
8 ਕਿਲੋ ਬੋਲਾ ਹੈਗਾ ਹੁਣ ਇਸ ਟਾਈਮ ਤੇ ਵੀਰ ਜੀ ਤਿਆਰ।
8 ਕਿਲੋ ਆ।
ਹਾਂਜੀ,
ਤੇ ਵੈਸੇ ਚਲੋ ਮੱਝ ਜਿਹੜੇ ਹਿਸਾਬ ਦੀ ਹੈਗੀ ਆ ਵੀ ਇਹਨੂੰ ਘੱਟੋ ਘੱਟ 10 11 12 ਲੀਟਰ, 11 12 ਕਿਲੋ ਦੇ ਦੂਗੀ।
11-12 ਕਿਲੋ ਦੁੱਧ ਦਊਗੀ। ਹਾਂਜੀ,
ਠੀਕ ਹੈ ਭਰਾ, ਖੁੱਲ੍ਹ ਕੇ ਵੀਰ ਇਹਨੂੰ ਵੀ। ਠੀਕ ਆ। ਤੀਜੇ ਦਿਨ ਦੇ ਵਿੱਚ ਆ ਦੋਸਤੋ, ਤੇ ਆਪ ਵੀ ਤੀਜੇ ਸੂਬੇ ਆ। ਤੇ
9 ਹੀ ਹੋਊਗਾ, ਆਪਾਂ 8 10 ਦੇ।
ਠੀਕ ਆ, ਚਲੋ ਵੀ ਅਗਲਾ ਬੰਦਾ ਚਲੋ ਘੱਟ ਦੱਸਿਆ ਕੋਈ ਗੱਲ ਨਹੀਂ, ਅਗਲਾ ਵੱਧ ਚੋਲੇ ਆਪਦੇ ਵੱਲੋਂ ਚੰਗੀ ਗੱਲ ਆ।
ਹਾਂਜੀ, ਹਾਂ, ਕਿਲੋ ਘੱਟ ਹੀ ਦੱਸਾਂ।
ਠੀਕ ਆ। ਆਹ ਵੇਖੋ ਜੀ। ਠੀਕ ਆ। ਥਣ ਦੇ ਵਾ ਜਿਹੜਾ ਦੋਸਤੋ ਪੱਧਰ ਦਿਖਦਾ ਪਿਆ, ਜਿੰਨਾ ਵੀ ਹੈਗਾ ਪ੍ਰੋਪਰ ਬਿਲਕੁਲ ਪੱਧਰ ਆ।
ਆਹ ਵਿਖਾ ਦਿਓ ਕੱਟੀ।
ਤੇ ਬੱਚਾ ਜਿਹੜਾ ਕੱਟੀ ਫੀਮੇਲ ਹੈਗੀ ਆ ਬਿਲਕੁਲ, ਜਿਹੜੀ ਤੁਸੀਂ ਅਗਲੇ ਨੰਬਰ ਪਹਿਲੇ ਨੰਬਰ ਤੇ ਦੇਖ ਰਹੇ ਹੋ, ਇਹ ਕੱਟੀ ਫੀਮੇਲ ਜਿਹੜੀ ਇਸ ਮੱਝ ਦੇ ਮਗਰ ਆ।
ਆਵੇ
ਠੀਕ ਆ। ਆਹ ਬਿਲਕੁਲ ਜਿਹਦਾ ਮੱਥਾ ਚਿੱਟਾ ਹੈ। ਠੀਕ ਆ। ਇਹ ਕੱਟੀ ਜਿਹੜੀ ਇਸ ਦੀ ਆ। ਹਾਂਜੀ, ਤੋਰੀਏ ਵੀਰ।
ਆ ਨਾੜੂ।
ਹਾਂਜੀ, ਆਹ ਕਰੋ ਚੈੱਕ ਜੀ। ਠੀਕ ਆ। ਬਿੱਲੀਆਂ ਅੱਖਾਂ ਨੇ ਮੱਝ ਦੀਆਂ ਵੀ, ਬਿੱਲੀਆਂ ਅੱਖਾਂ ਨੇ ਵੇਖੋ। ਠੀਕ ਆ। ਤੇ ਚਵਾਈ ਗੁਰਵੰਤ ਭਾਈ ਇੱਕ ਨੰਬਰ ਸਾਰੇ ਪਸ਼ੂਆਂ ਦੀ, ਜਿਹੜੇ ਖਾਸ ਤੌਰ ਤੇ ਸੂਏ ਹਨਾ।
ਹਾਂਜੀ ਹਾਂਜੀ, ਦਵਾਈ। ਹਾਂਜੀ, ਦਵਾਈ ਜੋ ਦੱਸਾਂਗੇ ਆਪਾਂ ਉਹ ਨਿਕਲੂਗੀ।
ਠੀਕ ਹੈ ਜੀ। ਆਹ ਕਰੋ ਚੈੱਕ ਬਈ, ਕਿਉਂਕਿ ਗੁਰਵੰਤ ਭਾਈ ਐ ਵੀ ਕਈ ਭੈਣ ਭਰਾ ਯਾਰ ਆਨਲਾਈਨ ਸੌਦੇ ਵਾਲੇ ਹੁੰਦੇ ਆ ਤੇ ਕਈ ਧਾਰ ਵੀ ਨਹੀਂ ਮਾਰ ਕੇ ਲੈ ਕੇ ਜਾਂਦੇ, ਆਪਾਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ,
ਉਹ ਫਿਰ ਕਿਤੇ ਨਾ ਕਿਤੇ ਆਪਦੀ ਤਸੱਲੀ ਤੇ ਜਦੋਂ ਬੰਦੇ ਮੰਗਾਉਂਦੇ ਆ ਤੇ ਉਦੋਂ ਫਿਰ ਕੋਈ ਨਾ ਕੋਈ ਕਮੀ ਪੇਸ਼ੀ ਨਾ ਨਿਕਲੇ, ਕਹਿਣ ਤੋਂ ਭਾਅ ਹੋਈ ਹੈ।
ਨਹੀਂ, ਚੋਣ ਹੈ ਵਧੀਆ, ਇੱਕ ਨੰਬਰ ਹੈ ਜੀ।
ਠੀਕ ਆ।
ਇੱਕ ਨੰਬਰ ਜਿਹੜਾ ਦੋਸਤੋ ਚੋਣ ਹੈਗਾ। ਤੇ ਆਹ ਕਰੋ ਥਣ ਥੁਣ ਚੈੱਕ ਜੀ, ਠੀਕ ਆ। ਉਲਟ ਬਹਿਣੀ ਵਾਲੇ ਪਾਸੇ ਤੋਂ ਇਸ ਮੱਝ ਦੇ ਥਣ ਵੇਖੋ, ਠੀਕ ਆ। ਤੇ ਬਿਲਕੁਲ ਵਧੀਆ ਚੰਗੇ ਥਣ ਆ, ਕੋਈ ਇਹ ਨਿਗਾਹ ਹੈਗਾ ਵੀ ਕੋਈ ਕਿਸੇ ਤਰ੍ਹਾਂ ਦਾ ਭੂਰ ਛੱਟਾ ਹੋਊਗਾ ਵੀਰਾਂ ਦਾ ਵੀ। ਇੱਕ ਨੰਬਰ ਜਿਹੜੀ ਚਵਾਈ ਚੈੱਕ ਪਾਸ ਆ, ਹਰ ਪਾਸਿਓਂ ਤਸੱਲੀ ਵਾਲੀ ਮੱਝ ਆ, ਠੀਕ ਆ। ਤੇ ਗੁਰਵੰਤ, ਇਹਦਾ ਵੀਰੇ ਲੈਣ ਦੇਣ ਕੀ ਰੱਖਿਆ ਫਿਰ?
ਇਹਦਾ 70,000 ਵੀ ਜੀ ਮੁੱਲ ਜਿਹੜਾ ਸਹੀ। ਹਾਂਜੀ।
70,000, ਠੀਕ ਆ। 70,000 ਦੀ ਦੋਸਤੋ ਜਿਹੜੀ ਇਹ ਚੌਥੇ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਆ। ਵੇਰਵਾ ਪਾ ਕੇ ਗੱਲਬਾਤ ਕਰ ਲਿਓ। ਇਹ ਚੌਥੇ ਨੰਬਰ ਵਾਲੀ ਮੱਝ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, 70,000 ਰੁਪਈਆ ਮੁੱਲ, ਠੀਕ ਆ। ਇਸ ਤੋਂ ਜਿਹੜੀ ਨੈਕਸਟ ਆਪਾਂ ਤੁਹਾਨੂੰ ਅੱਗੇ ਮੱਝ ਦਿਖਾਉਣੀ ਆ। ਤੇ ਗੁਰਵੰਤ ਭਾਈ, ਇਹ ਸੂਈ ਆ ਤੇ ਕਿੰਨੇ ਕੁ ਟਾਈਮ ਦੀ ਸੂਈ ਆ?
ਇਹਨੂੰ ਸੂਈ ਨੂੰ 1.5 ਮਹੀਨਾ ਹੋ ਗਿਆ ਜੀ।
ਡੇਢ ਮਹੀਨਾ, ਡੇਢ ਮਹੀਨਾ ਜੀ,
ਹਾਂਜੀ, 1.5 ਤੋਂ 2 ਉਹਦੇ ਵਿਚਕਾਰ ਹੋ ਗਿਆ।
ਡੇਢ ਪੌਣੇ ਦੋ, 2 ਮਹੀਨੇ ਹੈ ਨਾ, ਠੀਕ ਹੈ।
ਹਾਂਜੀ।
ਆਹ ਕਰੋ ਚੈੱਕ ਜੀ, ਇੱਕ ਵਾਰੀ ਪੂਰਾ ਬੋਡੀ ਬਣਤਰ ਦੇਖ ਲਓ ਮੱਝ ਦੀ, ਠੀਕ ਆ। ਆਹ ਫੇਸ ਕੁਆਲਿਟੀ ਜੀ। ਤੇ ਬਿਲਕੁਲ ਜਿਹੜੀ ਹਾਈਟ ਆ ਦੋਸਤੋ ਮੀਡੀਅਮ ਹਾਈਟ, ਮੀਡੀਅਮ ਹਾਈਟ, ਪੂਰੀ ਮੀਡੀਅਮ ਹਾਈਟ ਮੰਨ ਲਓ, ਨਾ ਬਾਹਲੀ ਵੱਡੀ ਹੈ ਤੇ ਨਾ ਹੀ ਬਿਲਕੁਲ ਛੋਟੀ ਸਮੱਧਰ, ਮੀਡੀਅਮ ਹਾਈਟ ਦੇ ਵਿੱਚ ਇਹ ਮੱਝ ਆ। ਤੇ ਸੂਆ ਤਕਰੀਬਨ ਤੀਜਾ ਕਿ ਚੌਥਾ ਹੋਊਗਾ ਜੀ?
ਸੂਆ ਤੀਜਾ ਇਹਦਾ।
ਤੀਜਾ ਸੂਆ,
ਹਾਂਜੀ
ਤੀਜੇ ਸੂਏ ਦੇ ਵਿੱਚ ਆ, ਠੀਕ ਆ।
ਹਾਂਜੀ।
ਸੂਆ ਤੀਜਾ, ਮਗਰ ਬੱਚਾ ਕੱਟੀ ਇਹਨਾਂ ਤੇ ਕੱਟਾ ਹੈ।
ਨਹੀਂ, ਕੱਟਾ ਜੀ। ਹਾਂਜੀ।
ਤੇ ਡੇਢ ਕੁ ਮਹੀਨੇ ਦਾ ਦੋਸਤੋ ਜਿਹੜਾ ਸਮਾਂ ਹੋ ਗਿਆ, ਡੇਢ ਤੋਂ ਦੋ ਮੰਨ ਸਕਦੇ ਹੋ ਤੁਸੀਂ, ਡੇਢ ਮੰਨ ਲਓ, ਠੀਕ ਆ।
ਦੋ ਤੋਂ ਅੰਦਰ ਹੀ ਹੋ ਗਈ।
ਦੋ ਤੋਂ ਵੀਰਾਂ ਦਾ ਵੀ ਅੰਦਰ ਹੀ ਹੋਵੇਗੀ। ਆ ਕੱਟਾ ਜਿਹੜਾ ਮੇਲ ਕਾਫ ਇਸ ਮੱਝ ਦੇ ਨੀਚੇ ਆ, ਠੀਕ ਆ। ਆ ਕਰੋ ਜੀ, ਇਹ ਬੱਚਾ ਹੈਗਾ।
ਚਵਾਈ ਚੋਈ ਬਹੁਤ ਚੰਗੀ ਲੱਗੀ ਬੰਬਾ ਜੀ ਇਹ।
ਪੂਰੀ ਚਵਾਈ ਚੈੱਕ ਪਾਸ ਆ, ਠੀਕ ਆ।
ਹਾਂਜੀ।
ਤੇ ਕਿੰਨਾ ਕੁ ਆਪਾਂ ਵੀਰ ਜੀ ਦੁੱਧ ਚਵਾ ਦਾਂਗੇ ਇਹਦਾ?
ਇਹ ਥੱਲੇ 8 ਕਿਲੋ ਦੁੱਧ ਸਹੀ ਚਵਾ ਦਾਂਗੇ ਜੀ।
8 ਕਿਲੋ, ਠੀਕ ਆ।
ਹਾਂਜੀ।
ਤੇ 8 ਕਿਲੋ ਜਿਹੜਾ ਦੋਸਤੋ ਇਸ ਮੱਝ ਦੇ ਥੱਲੇ ਦੁੱਧ ਤੁਸੀਂ ਚੋ ਸਕਦੇ ਜੇ। ਤੇ ਗੁਰਵੰਤ ਵੀਰੇ, ਇਹ ਫਿਰ ਮੁੱਲ ਵੀ ਜਾਇਜ਼ ਹੀ ਹੋਵੇਗਾ, ਕੀ ਲੈ ਦੇ ਇਹਦਾ?
ਇਹਦਾ ਮੁੱਲ ਵੀਰ ਜੀ 55,000।
55,000, ਠੀਕ ਆ।
ਹਾਂਜੀ।
55,000 ਦੀ ਜਿਹੜੀ ਦੋਸਤੋ ਇਹ ਮੱਝ ਆ। ਤੇ ਕੰਮ ਵੀਰ ਵੀ ਆਂਦਾ ਵੀ 80,000 ਵਾਲਾ ਕਰੂਗੀ, ਕਿਉਂਕਿ ਜੇਕਰ ਅੱਜ ਦੇ ਸਮੇਂ ਤੁਸੀਂ ਇੰਨੇ ਕੁ ਪੈਸੇ ਖਰਚਣੇ ਆ, ਸੂਆ ਥੋੜ੍ਹਾ ਤੇਜ਼ੀ ਚੱਲ ਰਿਹਾ ਕੰਮ। ਤੇ ਬਿਲਕੁਲ ਇੱਕ ਤਾਂ ਜਿਹੜਾ ਦੁੱਧ ਆ ਦੋਸਤੋ ਚਾਹ ਪਾਣੀ ਚੰਗਾ ਬਣਦਾ ਜਾਊਗਾ, ਇੱਕ 50-55 ਹਜ਼ਾਰ ਰੁਪਈਆ।
ਦੁੱਧ ਦੇ ਹਿਸਾਬ ਨਾਲ ਬਹੁਤ ਜਾਇਜ਼ ਮੁੱਲ ਆ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਖੋਲੀਏ ਕਰੋ ਤੇ ਵੀਰੇ ਨੂੰ। ਤੇ ਥਣਾ ਥੁਣਾ ਵੱਲੋਂ ਜਿਹੜੀ ਦੋਸਤੋ ਬਿਲਕੁਲ ਵਧੀਆ, ਚਵਾਈ ਵੀਰਾਂ ਦਾ ਵੀ ਬੰਬੇ ਪਾਸ ਲੱਗੀ ਇਹਨੂੰ, ਠੀਕ ਆ।
ਤੁਹਾਨੂੰ ਪਤਾ ਹੁਣ ਦੇ ਟਾਈਮ ਤੇ ਦਿਹਾੜੀ ਡੰਗ ਦੀ ਸੂਈ ਹੁੰਦੀ, ਇਹ ਵੀ 75 80 ਹਜ਼ਾਰ ਦੀ ਹੋਣੀ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਆ ਕਰੋ ਮਾੜਾ ਮਾਰੋ ਝਾਤ ਦੋਸਤੋ, ਠੀਕ ਆ।
ਠੀਕ ਆ, ਬਿਲਕੁਲ ਜੈਨੂਅਨ ਜਿਹਾ ਰੇਟ ਆ ਦੋਸਤੋ, ਕਿਉਂਕਿ ਉੱਚੇ ਬੱਚੇ ਦੇ ਵਿੱਚ ਆ ਵੀ 1.5 1.75 ਕੁ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ 55,000 ਨੈਟ ਆ। ਕਿੰਨਾ ਕੁ ਮਾਨਤਾਨ ਕਰਾਉਣਾ ਤੁਸੀਂ, ਬਾਕੀ ਸੰਪਰਕ ਨੰਬਰ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ, ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਗੁਰਵੰਤ ਭਾਈ, ਇਸ ਤੋਂ ਇਲਾਵਾ ਹੋਰ ਆਪਣੇ ਕੋਲ ਐਨੀਮਲ ਕਿਹੜੇ ਵਿਕਾਊ ਆ ਜੀ?
ਹਾਂਜੀ, ਹੋਰ ਦੋ ਗਾਵਾਂ ਆਪਣੇ ਕੋਲ ਆ ਵੀਰ ਜੀ, ਵਹਿੜਾਂ ਅੱਗੇ।
ਆਜੋ ਜੀ।
ਹਾਂਜੀ।
ਇਸ ਤੋਂ ਨੈਕਸਟ ਜਿਹੜੀਆਂ ਦੋਸਤੋ ਵਹਿੜਾਂ ਆ ਗਈਆਂ ਵੀਰ ਦੇ ਕੋਲ, ਠੀਕ ਆ, HF ਦੀਆਂ ਵਹਿੜਾਂ ਨੇ HF ਦੇ ਵਿੱਚ, ਤੇ ਤਕਰੀਬਨ ਇਹ ਸੂਣ ਵਾਲੀਆਂ ਜੀ?
ਇਹ ਸੂਣ ਵਾਲੀ ਆ, ਉਹ ਸੂਈ ਵੀਰ ਜੀ।
ਠੀਕ ਆ, ਇੱਕ ਵਹਿੜ ਜਿਹੜੀ ਆ ਦੋਸਤੋ ਸੂਈ ਆ ਤੇ ਇੱਕ ਸੂਣ ਵਾਲੀ ਜਿਹੜੀ ਬਿਲਕੁਲ ਆਪਾਂ ਤੁਹਾਨੂੰ ਇਹਨੂੰ ਫਸਟ ਤੇ ਦਿਖਾ ਰਹੇ ਆ, ਇਹ ਸੂਣ ਵਾਲੀ ਆ।
ਹਾਂਜੀ।
ਤੇ ਸੂਆ ਵੀਰ ਕਿੰਨਾ ਹੋਵੇਗਾ?
ਇਹ ਦੂਜੇ ਸੂਏ ਸੂਣੀ।
ਠੀਕ ਆ, ਸੈਕੰਡ ਟਾਈਮਰ ਸੂਣ ਜਾ ਰਹੀ ਆ, ਦੂਜਾ ਸੂਆ, ਤੇ ਸਮਾਂ ਹਜੇ ਲੈ ਜੂਗੀ ਫਿਰ?
ਆ ਸਮਾਂ ਹਫ਼ਤੇ ਤੋਂ ਵੱਧ ਹੀ ਲੈ ਜੂਗੀ ਇਹ।
ਠੀਕ ਆ।
ਹਫ਼ਤਾ ਤਾਂ ਲੈ ਹੀ ਜਾਊਗੀ, ਨਹੀਂ ਜੀ ਖੁੱਲਾ ਜੀ।
ਠੀਕ ਆ, ਆਹ ਕਰੋ ਚੈੱਕ ਜੀ, ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਲੈ ਜੂਗੀ, ਲਾਏ ਲੂਏ ਪਈ ਹੈ ਜੇ ਦੋਸਤੋ। ਤੇ ਤੁਸੀਂ ਵੇਖ ਸਕਦੇ ਹੋ ਵੀ ਜਿੱਡੀ ਵਹਿੜ ਆ, ਜਿੱਡੀ ਵਹਿੜ ਆ ਓਡਾ ਬਣਾ ਥਣਾ ਪੂਰਾ ਬਣਾਉਣਾ ਜੀ।
ਥਣ ਥੁਣ ਬਹੁਤ ਚੰਗਾ ਲੱਗਾ ਸੋਹਣਾ। ਆ ਬਹੁਤ ਠੰਡੀ ਠੰਡੀ ਆ ਵੇਖੋ, ਕੋਈ ਚੱਕਰ ਨਹੀਂ ਹੈ।
ਆਹ ਕਰੋ ਚੈੱਕ ਜੀ। ਠੀਕ ਆ, ਤੇ ਮਿਲਕ ਦੀ ਕਪੈਸਿਟੀ ਕਿੰਨੀ ਰਹੂ ਫਿਰ ਇਹਦੀ?
18 ਤੋਂ 19 ਕਿਲੋ ਪਹਿਲੇ ਸੂਏ ਦੇ ਚ ਹੋਇਆ ਸੀ।
ਪਹਿਲਾਂ ਨਹੀਂ ਦਿੱਤਾ ਸੀ।
ਹਾਂਜੀ।
ਠੀਕ ਆ, ਚਲੋ ਵਹਿੜ ਜਿਹੜੇ ਕੱਦ ਕਾਠ ਦੇ ਵਿੱਚ ਆ, 20 ਤੋਂ ਪਲੱਸ ਵੀ ਹੋ ਸਕਦੀ ਆ, 20 ਤੋਂ ਪਲੱਸ ਵੀ ਕਰ ਸਕਦੀ ਹੈ।
ਹਾਂਜੀ, 20 ਤੋਂ ਪਲੱਸ ਹੀ ਦੋਗੇ ਇਹ।
ਤੇ ਵਹਿੜ ਚੰਗੀ ਹੈ ਦੋਸਤੋ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਣ ਦੇ ਵਿੱਚ ਅੱਗੇ ਤਿਆਰੀ ਦੇ ਵਿੱਚ ਆ। ਦਿਨ ਹੱਦ 10 15 ਜਾਂ 2 ਹਫ਼ਤੇ ਲੈ ਜੂਗੀ?
ਨਹੀਂ, ਦੋ ਨਹੀਂ ਲੈਂਦੀ, 10 ਦਿਨਾਂ ਦੇ ਕਰੀਬ ਲਊਗੀ।
ਹਾਂ, 10 ਕੁ ਦਿਨ।
ਹਾਂਜੀ।
ਠੀਕ ਹੈ ਜੀ, 10 ਕੁ ਦਿਨ ਸਮਾਂ ਲੈ ਜੂਗੀ ਵੀਰਾਂ ਦਾ। ਤੇ ਵੀਰ ਗੁਰਵੰਤ ਖੋਲੋ ਇਹਨੂੰ ਵੀ। ਵਹਿੜ ਚੰਗੀ ਹੈ ਦੋਸਤੋ, ਥਣਾ ਥੁਣਾ ਦਾ ਗੈਪ ਅੰਤਰ, ਲੰਬਾਈ ਥਣਾ ਦੀ ਪੂਰੀ ਹੈਗੀ ਆ, ਠੀਕ ਆ, ਵੀ ਕੋਈ ਛੋਟਾ ਜਿਹਾ ਥਣ ਨਹੀਂਗਾ। ਕੱਦ ਕਾਠ ਜਿਹੜਾ ਉੱਚਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ। ਆਪਾਂ HF ਵਹਿੜਾਂ ਦੇਖਦੇ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਪੂਰੀਆਂ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੁੰਦੀ ਹੈ ਵਹਿੜ ਦੀ, ਠੀਕ ਆ, ਧਿਆਨ ਦੇ ਵਿੱਚ ਜ਼ਰੂਰ ਰੱਖ ਲਿਓ। ਆਹ ਕਰੋ ਚੈੱਕ ਜੀ। ਠੀਕ ਆ, ਥਣ ਥੁਣ ਜਿਹੜਾ ਬਹੁਤ ਜ਼ਿਆਦਾ ਸੋਹਣਾ ਪੁੱਟਿਆ ਥਣ ਆ ਵੇਖੋ। ਬਾਕੀ ਤਿੱਪਣ ਤੁੱਪਣ ਦੇ ਵਿੱਚ ਇੱਕ ਨੰਬਰ ਸੀਗੀ।
ਹਾਂ ਵਧੀਆ ਜੀ, ਬਹੁਤ ਠੰਡੀ ਧੀਰੀ ਹੈ, ਕੋਈ ਚੱਕਰ ਹੀ ਨਹੀਂ, ਜਿੱਦਾਂ ਮਰਜੀ ਏਦਾਂ ਥੱਲੇ ਬਹਿ ਗਈ ਆਪਾਂ।
ਹਾਂ ਹਾਂ, ਕਰੋ ਚੈੱਕ ਬਈ। ਠੀਕ ਆ, ਮੁੱਲ ਇਹਦਾ ਗੁਰਵੰਤ ਕੀ ਲੈ ਦੇ ਭਰਾ?
ਇਹਦੀ ਸਹੀ ਡਿਮਾਂਡ ਜਿਹੜੀ 55,000 ਵੀਰ ਜੀ।
55।
ਹਾਂਜੀ।
ਠੀਕ ਹੈ, ਮੁੱਲ ਵੀ ਸਹੀ ਹੈ ਯਾਰ, ਹਨਾ।
ਹਾਂਜੀ।
55,000 ਦੇ ਵਿੱਚ ਜਿਹੜਾ ਦੋਸਤੋ ਦੇ ਲੈ ਕੀਤਾ ਜਾਊਗਾ, ਡਿਮਾਂਡ 55 ਹੈ, ਠੀਕ ਆ। ਬਾਕੀ ਗੱਲਬਾਤ ਤੁਸੀਂ ਕਰਨੀ ਹੈ, ਫੋਨ ਨੰਬਰ ਜਿਹੜੇ ਲਗਾਤਾਰ ਮੈਂ ਹਰ ਵਾਰ ਕਹਿੰਦਾ ਵੀ ਸੰਪਰਕ ਥੱਲੇ ਦਿੱਤੇ ਨੇ। ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਤੁਹਾਨੂੰ ਦਿਖਾਉਣੀ ਹੈ, ਇਹ ਪਹਿਲਾਂ ਨਹੀਂ ਸੂਣੀ ਹੈ?
ਇਹ ਸੂਈ ਹੈ ਵੀਰ ਜੀ।
ਸੂਈ ਆ, ਪਹਿਲਾਂ ਨਹੀਂ ਹੈ ਨਾ?
ਹਾਂਜੀ। ਹਾਂਜੀ, ਪਹਿਲਾਂ ਸੂਈ ਵੱਛੀ ਹੈ ਜੀ, ਚੌਗੀ ਮੂੰਹ।
ਠੀਕ ਆ, ਠੀਕ ਆ, ਪਹਿਲਾਂ ਪਲੂਣ ਜਿਹੜੀ ਦੋਸਤੋ ਵੱਛੀ ਹੈ, ਸੂਈ ਆ, ਤੇ ਮੂੰਹ ਚੌਕੀ ਚਾਰ ਦੰਦ ਆ।
ਹਾਂਜੀ। ਹਾਂਜੀ।
ਵਹਿੜਾ ਦੂਜਾ ਲੇਵਾ ਲੂਵਾ ਬਹੁਤ ਸੋਹਣਾ ਲੱਗਾ ਹਨਾ, ਕਸਮੇ ਲੇਵੇ ਦੀ ਹੈ।
ਹਾਂਜੀ,
ਤੇ ਦੁੱਧ ਹੁਣ ਕਿੰਨਾ ਕੁ ਦੇ ਰਹੀ ਹੈ?
20 ਕਿਲੋ ਦੁੱਧ ਤਿਆਰ ਹੈ ਵੀਰ ਜੀ ਹੁਣ ਇਸ ਟਾਈਮ।
ਬਿਲਕੁਲ ਰੈਡੀ ਜਿਹੜਾ।
ਹਾਂਜੀ।
ਤੇ ਮਗਰ ਬੱਚੀ?
ਨਹੀਂ, ਮਗਰ ਇਹਦੇ ਬੱਚਾ ਮਰ ਗਿਆ, 15 ਦਿਨ ਹੋਏ ਸੂਈ ਨੂੰ ਤੇ ਬੱਚਾ ਮਰ ਗਿਆ।
ਅੱਛਾ, ਬੱਚਾ ਮਰ ਗਿਆ ਜੀ।
ਹਾਂਜੀ,
15 ਕੁ ਦਿਨ ਜਿਹੜਾ ਸਮਾਂ ਹੋ ਗਿਆ ਦੋਸਤੋ, ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ ਵੀ ਬੱਚਾ ਸੀਗਾ ਥੱਲੇ, ਬੱਚਾ ਮਰ ਗਿਆ, ਠੀਕ ਆ। ਤੇ ਚੌਗੀ ਹੈਗੀ, ਮੂੰਹੋਂ ਚਾਰ ਦੰਦ ਆ। ਆ ਕਰ ਲਓ ਚੈੱਕ, ਬਾਕੀ ਗਾਲੇ ਪਈ ਆ, ਤੁਸੀਂ ਨਾ ਵੇਖ ਵੀ ਲਓ, ਚਾਰ ਦੰਦ ਮੂੰਹੋਂ ਆ, ਠੀਕ ਆ।
ਬਹੁਤ ਸੋਹਣੀ ਵੱਛੀ।
ਠੀਕ ਆ, ਆ ਕਰੋ ਚੈੱਕ ਜੀ, ਠੀਕ ਆ। ਤੇ ਵੱਛੀ ਸੋਹਣੀ ਆ, ਪੂਰੀ ਜਾਤ ਵਿੱਚ ਆ, ਬਰੀਡ ਦੇ ਵਿੱਚ ਆ ਪੂਰੀ, ਕੱਦ ਕਾਠੀ ਪੂਰਾ ਉੱਚਾ ਹੈਗਾ। ਤੇ ਚੌਗੀ ਨੇ ਜਿਹੜਾ ਦੋਸਤੋ ਹਜੇ ਪਹਿਲਾ ਸੂਆ ਸੂ ਵੀ ਪਈ ਆ, ਬਾਕੀ ਕੱਦ ਕਾਠੀ ਪੂਰਾ। ਆਉਣ ਵਾਲੇ ਸਮੇਂ ਦੇ ਵਿੱਚ ਦੂਜੇ ਸੂਏ ਦੇ ਵਿੱਚ ਜਾਂਦਿਆਂ ਵੈੜ ਹੋਰ ਚੰਗੀ ਤਕੜੀ ਬਣੂਗੀ। ਤੇ ਚਵਾ ਇਹਦਾ ਦੱਸਦਾ ਸੀ ਵੀ 20 ਕੁ ਕਿਲੋ ਹੈਗਾ ਰੈਡੀ।
ਹਾਂਜੀ, 20 ਕਿਲੋ ਇਸ ਟਾਈਮ ਤੇ ਹੁਣ ਤਿਆਰ ਹੈ।
ਠੀਕ ਹੈ,
ਆਵੇ ਇਦਾਂ ਬਹਿ ਗਈ ਭਾਵੇਂ, ਕੋਈ ਚੱਕਰ ਹੀ ਨਹੀਂ।
ਹਾਂਜੀ, ਆ ਕਰੋ ਚੈੱਕ,
ਆ ਵੇਖੋ, ਮਗਰਲੇ ਨਾਲ ਮਗਰਲੇ ਦੀ ਚਵਾਈ, ਅਗਲੇ ਨਾਲ ਅਗਲੇ ਦੀ। ਆ ਵੇਖੋ,
ਆ ਕਰੋ ਜੀ ਚੈੱਕ, ਠੀਕ ਆ। ਬਰਾਬਰ ਪੂਰਾ ਹੈਗਾ ਥਣਾਂ ਦਾ, ਵੇਖੋ। ਠੀਕ ਆ ਗੁਰਵੰਤ ਵੀਰੇ, ਖੁੱਲ ਗਏ ਇਹਨੂੰ ਵੀ। ਕੱਦ ਕਾਠ ਦੀ ਵੱਡੀ ਵੈੜ ਆ ਦੋਸਤੋ, ਕੋਈ ਦਰਮਿਆਨੀ ਛੋਟੀ ਜੀ ਹਾਈਟ ਨਹੀਂ ਵੈੜ ਦੀ। ਵੈੜਾਂ ਦੋਵੇਂ ਵੱਡੀਆਂ। ਪਹਿਲੀ ਵੈੜ ਜਿਹੜੀ ਢੁੱਕੀ ਆ ਉਹ ਵੀ ਦਿਖਾਈ, ਵੱਡੇ ਕੱਦ ਕਾਠ ਦੇ ਵਿੱਚ ਆ। ਇਹ ਅਜੇ ਬਿਲਕੁਲ ਅੱਗੇ ਸੂਈ ਹੋਈ ਵੈੜ ਆ, 15 ਕੁ ਦਿਨ ਦੀ, ਬਿਨ ਬੱਚੇ ਤੋਂ ਆ। ਤੇ ਕੱਦ ਕਾਠ ਜਿਹੜਾ ਇਹਦਾ ਵੈੜ ਦਾ ਵੀ ਪੂਰਾ, ਠੀਕ ਆ। ਆਹ ਕਰੋ ਚੈੱਕ ਵੀ, ਐਨੂੰ ਤੋਰਦੇ ਇਹਨੂੰ।
ਤੁਰ ਨਹੀਂ ਪਿਆ।
ਆਹ ਦੇਖੋ ਜੀ, ਠੀਕ ਆ। ਹਵਾਨਾ ਹੂਨਾ ਜਿਹੜਾ ਦੋਸਤੋ ਸੋਹਣਾ ਵਿਖਾਉਂਦੀ ਵੈੜ, ਥਣ ਥੁਣ ਵੀ ਚੰਗਾ ਮੁੱਠੀ ਵਾਲਾ ਬਿਲਕੁਲ। ਆ ਕਰੋ ਚੈੱਕ।
ਸ਼ਾਮ ਦੇ ਟਾਈਮ ਤੇ ਬਹੁਤ ਚੰਗੀ ਬਣ ਜਾਂਦੀ, ਤੁਹਾਨੂੰ ਪਤਾ ਹੈ ਸਵੇਰ ਦਾ ਟਾਈਮ।
ਬਿਲਕੁਲ ਜੀ ਬਿਲਕੁਲ। ਤੇ ਗੁਰਵੰਤ ਇਹਦਾ ਫਿਰ ਲੈਣ ਦੇਣ ਫਿਰ ਕੀ ਕਰਦੇ ਆ?
ਇਹਦਾ ਲੈ ਦੇ ਮੁੱਲ ਵੀਰ ਜੀ 55,000 ਰੁਪਏ।
55,000, ਠੀਕ ਹੈ।
ਹਾਂਜੀ,
ਤੋਰੋ ਜੀ,
ਦੁੱਧ ਤੋਂ ਆਪਣੀ ਤਸੱਲੀ ਹੋਊਗੀ, ਸੂਈ ਦੀ ਵੀ ਆਪਣੀ ਗਾਰੰਟੀ ਹੋਊਗੀ ਤੇ 15 ਦਿਨ ਦੀ ਸੂਈ।
ਠੀਕ ਹੈ, ਠੀਕ ਹੈ, ਬਿਲਕੁਲ। ਤੋਲਵਾ ਦੁੱਧ ਜਿਹੜਾ 20 ਕਿਲੋ ਆ ਨਾ ਹਾਜ਼ਰ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। 55,000 ਦੋਸਤੋ ਇਸ ਦਾ ਮੁੱਲ ਆ ਤੇ 55,000 ਜਿਹੜੀ ਗੱਭਣ ਉਹਦਾ ਮੁੱਲ ਆ, ਠੀਕ ਆ। ਬਾਕੀ ਮੱਝਾਂ ਜਿਹੜੀਆਂ ਆਪਾਂ ਇਸ ਘਰੋਂ ਤੁਹਾਨੂੰ 5 ਦਿਖਾਤੀਆਂ ਨੇ, ਪੂਰੇ ਵੇਰਵੇ ਸਮੇਤ ਜਿਹੜੀ ਆ ਦੋਸਤੋ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੀਰ ਤੋਂ ਗੁਰਵੰਤ ਤੋਂ ਪੁੱਛ ਕੇ ਜਿਹੜਾ ਸ਼ੇਅਰ ਕਰ ਦਿੱਤਾ, ਠੀਕ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਤੱਕ ਵੀ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਗੁਰਵੰਤ ਸੰਪਰਕ ਨੰਬਰ ਵੀਰ ਜ਼ਰੂਰ ਦੱਸ ਦੇ।
ਸੰਪਰਕ ਨੰਬਰ ਹੈਗਾ ਜੀ 98557 70371, ਇੱਕ ਹੈਗਾ 98772 80430।
ਹਾਂਜੀ ਹਾਂਜੀ ਹਾਂਜੀ, ਠੀਕ ਆ। ਦੋਨੋਂ ਨੰਬਰ ਚੱਲਦੇ ਆਪਣੇ ਕੋਲ ਹੀ ਨਾ।
ਹਾਂਜੀ, ਦੋਵੇਂ ਨੰਬਰ, ਦੋਵਾਂ ਦੇ WhatsApp ਚੱਲਦਾ ਜੀ। ਹਾਂਜੀ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਦੋਨੋਂ ਨੰਬਰ ਆਪਾਂ ਸਕਰੀਨ ਤੇ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।